ਸ੍ਰੀ ਵਾਹਿਗੁਰੂ ਜੀ। ਗੁਰੂ ਗਰੀਬ ਨਿਵਾਜ। ਸਤਿਗੁਰਾਂ ਦੀ ਸਾਜੀ ਨਿਵਾਜੀ, ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀ, ਪ੍ਰੇਮ ਸਤਿਕਾਰ ਸਹਿਤ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੱਲ੍ਹ ਤੱਕ ਜੋ ਇਤਿਹਾਸ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦਾ ਸਰਵਣ ਕੀਤਾ ਹੈ, ਮਹਾਰਾਜ ਧੰਨ ਗੁਰੂ ਨਾਨਕ ਦੇਵ ਸਾਹਿਬ ਜੀ ਸੰਗਲਾ ਦੀਪ ਦੇ ਰਾਜੇ ਨੂੰ ਦਰਸ਼ਨ ਦੇਣ ਵਾਸਤੇ ਪਹੁੰਚੇ ਹਨ। ਉਸ ਦੇ ਮੰਤਰੀਆਂ ਆਦਿਕ ਨੇ ਗੁਰੂ ਨਾਨਕ ਸਾਹਿਬ ਜੀ ਮਹਾਰਾਜ, ਉਹਨਾਂ ਦੇ ਨਾਲ ਭਾਈ ਸੈਦੋਂ ਤੇ ਸੀਹਾ, ਦੋ ਗੁਰਸਿੱਖ ਸਨ। ਤਿੰਨਾਂ ਦਾ ਉਹਨਾਂ ਨੇ ਪਰਚਾ ਲਿਆ, ਪ੍ਰੀਖਿਆ ਲਈ ਔਰ ਮਨ ਵਿੱਚ ਭਰੋਸਾ ਹੋ ਗਿਆ ਕਿ ਇਹ ਪੂਰਨ ਸਾਧੂ ਹਨ, ਕਿਸੇ ਵੀ ਗੱਲ ਤੇ ਡੋਲਣ ਵਾਲੇ ਨਹੀਂ ਹਨ। ਰਾਜੇ ਨੂੰ ਜਾ ਕੇ ਦੱਸਿਆ, ਰਾਜਾ ਪਹੁੰਚਿਆ, ਮਹਾਰਾਜ ਜੀਆਂ ਦੇ ਚਰਨਾਂ ਤੇ ਢਹਿ ਪਿਆ ਔਰ ਨਾਲ ਉਹਨਾਂ ਦਾ ਪੰਡਤ ਉਹ ਵੀ ਸਤਿਗੁਰੂ ਜੀ ਦੇ ਚਰਨਾਂ ਵਿੱਚ ਪਹੁੰਚਿਆ ਹੈ। ਇੱਥੋਂ ਤੱਕ ਇਤਿਹਾਸ ਆਪਾਂ ਸਾਰਿਆਂ ਨੇ ਸਰਵਣ ਕੀਤਾ ਸੀ। ਆਓ ਜੀ ਅੱਗੇ ਇਤਿਹਾਸ ਸਰਵਣ ਕਰੀਏ। ਪਹਿਲਾਂ ਸਤਿਨਾਮ ਵਾਹਿਗੁਰੂ ਰੋਜ਼ਾਨਾ ਦੀ ਤਰ੍ਹਾਂ ਜਪੋ ਜੀ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸੋ ਪੰਡਤ ਨੂੰ ਗੈਬੀ ਆਵਾਜ਼ ਆਈ ਕਿ ਮਾਲਕ ਕੁੱਲ ਨੂੰ ਪ੍ਰੇਮ ਕਰ, ਆਤਮ ਪ੍ਰੇਮ ਕਰ, ਉਹਦੀ ਭਗਤੀ ਕਰ ਔਰ ਪਰਮਾਨੰਦ ਵਿੱਚ ਪ੍ਰਾਪਤ ਈਸ਼ਵਰ ਸ਼ਰਨਾਗਤ ਸਦਾ ਰਸੀਆ, ਸਦਾ ਆਨੰਦੀ, ਸਦਾ ਲੀਨ ਨੂੰ ਜੋਗੀ ਕਹਿਣਾ ਚਾਹੀਏ। ਪੰਡਤ ਨੇ ਕਿਹਾ, ਮੰਨਿਆ, ਠੀਕ ਹੈ, ਸੱਚ ਹੈ, ਇਹ ਗੁਰੂ ਨਾਨਕ ਸੰਸਾਰ ਪਰ ਕਰਨ ਕੀ ਆਇਆ ਹੈ? ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੇ ਬਾਰੇ ਚ ਪੁੱਛਦਾ ਪੰਡਤ, ਜਿਹੜੀ ਗੈਬੀ ਆਵਾਜ਼ ਉਸ ਨੂੰ ਆ ਰਹੀ ਉਹਦੇ ਤੋਂ ਪੁੱਛ ਰਿਹਾ ਹੈ ਵੀ ਇਹ ਗੁਰੂ ਨਾਨਕ ਕਰਨ ਕੀ ਆਇਆ ਹੈ?
ਤਾਂ ਉਸ ਗੈਬੀ ਆਵਾਜ਼ ਨੇ ਕਿਹਾ, ਨੰਬਰ 1, ਇਹ ਸਾਖੀ ਭਰਨ ਕਿ ਰੱਬ ਹੈ, ਰੱਬ ਤੁਹਾਡੇ ਅੰਗ ਸੰਗ ਹੈ, ਰੱਬ ਤੁਹਾਨੂੰ ਪਿਆਰ ਕਰਦਾ ਹੈ। ਔਰ ਦੂਸਰਾ ਉਪਦੇਸ਼ ਦੇਣ, ਤੁਸੀਂ ਰੱਬ ਉੱਤੇ ਨਿਹਚਾ ਧਾਰੋ, ਉਸ ਦੇ ਚਰਨਾਂ ਨਾਲ ਪ੍ਰੀਤ ਕਰੋ, ਉਸ ਨੂੰ ਹਰਦਮ ਅੰਦਰ ਵਸਾਓ, ਉਸ ਨਾਲ ਅੱਠੇ ਪਹਿਰ ਜੁੜੋ, ਇੱਕ ਵੀ ਦਮ ਉਸ ਨੂੰ ਨਾ ਭੁੱਲੋ। ਐਉਂ ਮਿਲੇ ਸੰਸਾਰ ਯਾਤਰਾ ਨਿਭਾਓ, ਉਸ ਦੇ ਭੈ ਵਿੱਚ ਖਾਓ ਪੀਓ, ਉਸ ਦੇ ਭੈ ਤੇ ਭਾਉ ਵਿੱਚ ਟੁਰੋ, ਉਸ ਦੇ ਰੰਗ ਵਿੱਚ ਰਤੇ ਕੰਮਕਾਜ ਕਰੋ, ਉਸ ਦੇ ਪ੍ਰੇਮ ਪਰੋਤੇ ਇੱਥੋਂ ਉਜਲ ਮੁਖ ਨਾਲ ਜਾਓ। ਨੰਬਰ 3, ਤੀਸਰਾ ਕੰਮ ਕਰਨ ਆਏ ਹਨ ਗੁਰੂ ਨਾਨਕ ਦੇਵ ਜੀ, ਮਿਹਰਾਂ ਨਾਲ ਮਨੁੱਖਾਂ ਦੇ ਦੇਵਤੇ ਬਣਾਉਣ ਆਇਆ ਹੈ। ਜਿਵੇਂ ਬਚਨ ਆਸਾ ਜੀ ਦੀ ਵਾਰ ਵਿੱਚ ਪੜ੍ਹਦੇ ਹਾਂ, ਜਿਨ ਮਾਨਸ ਤੇ ਦੇਵਤੇ ਕੀਏ, ਕਰਤ ਨਾ ਲਾਗੀ ਵਾਰ। ਦੇਵਤੇ ਸਰੂਪ ਬਣਾ ਕੇ ਸਰੂਪ ਪ੍ਰਾਪਤੀ ਕਰਾਉਣ ਆਇਆ ਹੈ। ਸਰੂਪ ਵਿੱਚ ਟਿਕ ਗਿਆਂ ਨੂੰ ਬ੍ਰਹਮ ਤੱਤ ਨਾਲ ਮੇਲ ਕੇ ਸਦਾ ਮੁਕਤ ਕਰਨ ਆਇਆ ਹੈ। ਇਹ ਤਿੰਨ ਕੰਮ ਕਰਨ ਆਇਆ ਹੈ ਗੁਰੂ ਨਾਨਕ। ਪੰਡਤ ਘਬਰਾਇਆ, ਨੈਣ ਖੋਲ੍ਹੇ, ਨਾਨਕ ਛਵੀ ਦੇਖ ਨੈਣ ਮੋਹਿਤ ਹੋ ਫੇਰ ਮਿਟ ਗਏ। ਤੇ ਫੇਰ ਮਨ ਵਿੱਚ ਪੁੱਛਦਾ ਹੈ, ਹੇ ਨਾਨਕ, ਤੂੰ ਇਹ ਆਪੂੰ ਆਖਦਾ ਹੈ ਕਿ ਕੋਈ ਹੋਰ ਹੈ? ਆਵਾਜ਼ ਆਈ, ਮਾਲਕ ਦੇ ਬਖਸ਼ੇ ਗਿਆਨ ਨੂੰ ਆਖਦਾ ਹਾਂ। ਫੇਰ ਘਬਰਾ ਕੇ ਅੱਖ ਖੁੱਲ੍ਹੀ। ਗੁਰੂ ਨਾਨਕ ਦੇ ਚਿਹਰੇ ਤੋਂ ਅਰਸ਼ਾਂ ਕੁਰਸਾਂ ਦਾ ਨੂਰ ਵਸ ਰਿਹਾ ਸੀ। ਫਿਰ ਪੰਡਤ ਦੇ ਛੱਪਰ ਢਹਿ ਪਏ ਤੇ ਆਵਾਜ਼ ਆਈ, ਨਾਨਕ ਨੂਰੀ ਹੈ, ਨਾਨਕ ਜੋਤ ਨਿਰੰਜਣੀ ਵਿੱਚ ਆਇਆ ਹੈ, ਨਾਨਕ ਜੋ ਕਹਿੰਦਾ ਹੈ ਸਾਈਂ ਦਾ ਹੁਕਮ ਕਹਿੰਦਾ ਹੈ। ਫਿਰ ਨੈਣ ਖੁੱਲ੍ਹੇ ਤਾਂ ਪੰਡਤ ਨੂੰ ਗੁਰੂ ਜੀ ਦੇ ਚਿਹਰੇ ਤੋਂ ਇੱਕ ਪਹਿਲੋਂ ਤੋਂ ਵੀ ਵਧੀਕ ਜਲਾਲ ਨਜ਼ਰ ਆਇਆ। ਜਲਾਲ ਨੇ ਖਿੱਚਿਆ, ਖਿੱਚੀਂਦੇ ਨੂੰ ਸਤਿਗੁਰ ਦੇ ਜਮਾਲ ਦਾ ਝਲਕਾ ਵੱਜਾ। ਮੋਹਿਤ ਹੋ ਕੇ ਮੂਰਛਾ ਖਾ ਕੇ ਢੱਠਾ। ਜਾਂ ਉੱਠਿਆ ਤਾਂ ਹਿਰਦੇ ਦਾ ਕੜ ਪਾਟ ਚੁੱਕਾ ਸੀ ਤੇ ਨੈਣ ਸ਼ਹਿਬਰ ਲਾ ਰਹੇ ਸਨ। ਸੀਨੇ ਦੀ ਤਪਤ ਮਿਟ ਰਹੀ ਸੀ, ਠੰਡ ਵਰਤ ਰਹੀ ਸੀ ਤੇ ਕੁਛ ਆਖ ਤੇ ਕੁਛ ਗਾ ਰਿਹਾ ਸੀ, ਜੋ ਇਦਾਂ ਦਾ ਸੀ। ਕੀ ਗਾ ਰਿਹਾ ਸੀ? ਤੂੰ ਜਗਤ ਗੁਰੂ ਹੈ, ਤੂੰ ਤਰਾਣ ਕਰਤਾ ਹੈ, ਮੈਂ ਕੋਰੜੂ ਮੋਠ ਨੂੰ ਵੀ ਤਾਰ, ਤਾਰ ਬਾਬਾ ਨਾਨਕਾ, ਮੈਨੂੰ ਕੋਰੜੂ ਨੂੰ ਤਾਰ, ਮਾਰ ਬਾਬਾ ਨਾਨਕਾ, ਮੇਰੀ ਚਿੰਜੜੀ ਨੂੰ ਮਾਰ।
ਦਾਨ ਬਾਬਾ ਨਾਨਕਾ, ਮੈਨੂੰ ਸਿਮਰਨ ਦਾ ਦਾਨ। ਮਾਨ ਬਾਬਾ ਨਾਨਕਾ, ਤੇਰੇ ਚਰਨਾਂ ਦਾ ਮੈਨੂੰ ਮਾਨ। ਦੇਹ ਬਾਬਾ ਨਾਨਕਾ, ਮੈਨੂੰ ਜੀ ਜੀ ਦਾਨ। ਤੁਠ ਬਾਬਾ ਨਾਨਕਾ, ਮੈਨੂੰ ਆਤਮਾ ਦਾ ਦਾਨ। ਉਹਦਾ ਭਾਵ ਇਹ ਸੀ, ਸ਼ਰਧਾ ਵਾਲੇ ਤਾਰ ਕੇ ਕੀਤੇ ਨੀ ਭਵ ਪਾਰ, ਇੱਕ ਨਿੰਦਕ ਵੀ ਤਾਰ ਲੈ, ਢੱਠਾ ਆਨ ਜੋ ਦੁਆਰ। ਤੋ ਕਰੁਣਾ ਸਿੰਧੂ ਜੀ ਨੇ ਨੈਣ ਖੋਲ੍ਹੇ, ਚਰਨੀਂ ਢੱਠੇ ਨੂੰ ਕਿਰਪਾ ਕਟਾਖਿਆਂ ਨਾਲ ਤੱਕਿਆ, ਪਿੱਠ ਤੇ ਹੱਥ ਫੇਰਿਆ, ਆਖਿਆ, ਨਿਹਾਲ ਸਿੱਖਾ ਨਿਹਾਲ। ਜਦ ਅਜ਼ਲੀ ਹੁਕਮ ਨਾਲ ਬਾਬੇ ਨੇ ਰੱਬੀ ਰੌਂ ਤੇ ਇਲਾਹੀ ਲਹਿਰ ਉਸ ਦੇ ਅੰਦਰ ਫੇਰੀ, ਤਾਂ ਪੰਡਤ ਠੰਡਾ ਸਾਹ ਲੈ ਕੇ ਇਕੱਠਾ ਹੋ ਗਿਆ, ਇਕਾਗਰ ਹੋ ਗਿਆ, ਲੀਨ ਹੋ ਗਿਆ, ਜੁੜ ਗਿਆ। ਜਦ ਉੱਠਿਆ ਤਾਂ ਉਥਾਨ ਨਹੀਂ ਹੋਇਆ, ਲਿਵ ਲੱਗ ਗਈ, ਲਿਵ ਦਾਨ ਪਾ ਲਿਆ। ਇੱਕ ਛੱਪੜ ਜੋ ਚਸ਼ਮੇ ਨਾਲੋਂ ਵਿਛੜ ਕੇ ਸੁੱਕ ਰਿਹਾ ਸੀ ਤੇ ਤਰੁੱਕ ਰਿਹਾ ਸੀ, ਦੇਖੋ ਉਸ ਦੇ ਤੇ ਚਸ਼ਮੇ ਦੇ ਵਿਚਕਾਰ ਨਹਿਰ ਖੁਦ ਗਈ ਹੈ। ਛੱਪੜ ਦੀ ਚਸ਼ਮੇ ਨਾਲ ਲਿਵ ਲੱਗ ਗਈ ਹੈ। ਹੁਣ ਲਗਾਤਾਰ ਰੌਂ ਜਿਉਂਦੀ ਰੌਂ ਆਉਂਦੀ ਹੈ, ਛੱਪੜ ਨੂੰ ਤਰੋਤਾਜ਼ਾ ਕਰ ਰਹੀ ਹੈ। ਸੋਮਾ ਤੇ ਸਰੋਵਰ ਇੱਕ ਰੂਪ ਹੋ ਰਹੇ ਹਨ। ਧੰਨ ਬਾਬਾ ਨਾਨਕ। ਓਏ ਲੋਕੋ, ਬਾਬਾ ਨਾਨਕ ਧੰਨ ਹੈ। ਬਾਬਾ ਨਾਨਕ, ਇਹ ਆਖਣ ਵਾਲਾ ਬਾਬਾ ਨਾਨਕ ਕਿ ਭਇਆ ਦੀਵਾਨਾ ਸਾਹ ਕਾ ਨਾਨਕ ਬੌਰਾਨਾ। ਤੂੰ ਮਿੱਤਰ ਵਿਚੋਲਾ ਹੈ, ਧੰਨ ਹੈ ਤੂੰ ਜੋ ਪਹਿਲੋਂ ਖੁੰਬ ਚਾੜ੍ਹਦਾ ਹੈ, ਧੋਂਦਾ ਹੈ, ਇਕੱਠਿਆਂ ਕਰਦਾ ਹੈ, ਫੇਰ ਸਾਈਂ ਦੀ ਰੰਗਣ ਚਾੜ੍ਹ ਕੇ ਮੇਲਦਾ ਹੈ। ਸਾਡੇ ਨਿਤਾਣਿਆਂ ਦਾ ਇਹ ਕੰਮ ਕਰੀ ਜਾ, ਤੂੰ ਧੰਨ ਹੈ, ਤੂੰ ਧੰਨ ਹੈ। ਪੰਡਤ ਜੀ ਨੂੰ ਅੱਜ ਸਵਾਦ ਆ ਰਿਹਾ ਹੈ, ਕਹਿੰਦਾ ਹੈ, ਇਹ ਸਾਧੂ ਨਹੀਂ, ਇਹ ਆਦਮੀ ਨਹੀਂ, ਇਹ ਤਾਂ ਕੋਈ ਰੱਬੀ ਅਵਤਾਰ ਹੈ। ਵਿਦੂਖਕ ਦਾ ਭਰਮ ਠੀਕ ਸੀ, ਇਹ ਨਾਨਕ ਅਵਤਾਰ ਹੈ, ਇਹ ਵਿਸ਼ੇਸ਼ਤਾ ਵਾਲਾ ਹੈ ਔਰ ਉਹ ਨੂਰ ਵਿੱਚੋਂ ਆਇਆ ਹੈ। ਬਹੁਤਾ ਪੜ੍ਹਿਆ ਹੋਇਆ ਤੇ ਬਹੁਤਾ ਹਠੀਆ ਜਦ ਅਮੰਨਾ ਕਰ ਲੈਂਦਾ ਹੈ ਤਾਂ ਬਹੁਤ ਰਸ ਮਾਣਦਾ ਹੈ। ਇੱਕ ਤਾਂ ਜਿਹੜਾ ਬੰਦਾ ਬਹੁਤ ਪੜ੍ਹਿਆ ਲਿਖਿਆ ਹੋਵੇ, ਇੱਕ ਜਿਹੜਾ ਬੰਦਾ ਜਿੱਦੀ ਹੋਵੇ ਬਹੁਤ, ਜਦੋਂ ਉਹਦਾ ਕਿਸੇ ਗੱਲ ਤੇ ਮਨ ਮੰਨ ਜਾਵੇ, ਫਿਰ ਉਹ ਬਹੁਤ ਰਸ ਮਾਣਦਾ ਹੈ। ਤਦੋਂ ਉਸ ਦੇ ਕੰਨ ਵਿੱਚ ਵਿੱਦਿਆ ਚੌਧਰਾਣੀ ਆਖਦੀ ਹੈ, ਮੈਂ ਨਹੀਂ ਸਾਂ ਇਹੋ ਗੱਲ ਆਖ ਰਹੀ? ਵੀ ਉਹਦੀ ਵਿੱਦਿਆ ਹੀ ਕਹਿੰਦੀ ਹੈ ਵੀ ਤੈਨੂੰ ਮੈਂ ਇਹੀ ਗੱਲ ਤਾਂ ਕਹਿ ਰਹੀ ਸੀ।
ਭਾਗਵਾਨੇ, ਆਖ ਤਾਂ ਰਹੀ ਸੈਂ, ਪਰ ਨਾਲ ਸੰਸੇ ਵੀ ਤੂੰ ਹੀ ਪਾਉਂਦੀ ਸੀ। ਕਿਉਂਕਿ ਜਿਹੜੇ ਮਨੁੱਖ ਕੋਲੇ ਵਿੱਦਿਆ ਹੋਵੇ ਨਾ, ਉਹਦੇ ਮਨ ਵਿੱਚ ਸੰਸੇ ਵੀ ਬਹੁਤ ਪੈਂਦੇ ਆ, ਉਹਦੇ ਮਨ ਵਿੱਚ ਉਤਰਾਅ ਚੜ੍ਹਾਅ ਵੀ ਬਹੁਤ ਆਉਂਦਾ ਹੈ। ਪੰਡਤ ਜੀ ਤੋਂ ਮਗਰੋਂ ਇਹ ਰੱਬੀ ਰੌਂ ਤੇ ਇਸ ਦੀ ਇਲਾਹੀ ਦਾਤ ਦਾ ਪ੍ਰਕਾਸ਼ ਵਧਿਆ। ਲੋਕ ਲੱਗੇ ਸਾਈਂ ਦੇ ਪਿਆਰ ਵਿੱਚ ਆਉਣ। ਨਾਮ ਲੰਗਰ ਜਾਰੀ, ਜੋ ਬਾਬੇ ਦੀ ਸ਼ਰਨ ਆਵੇ, ਬੇੜਾ ਪਾਰ ਹੋਵੇ। ਚਰਨੀਂ ਲਾਇਓ ਸੂ। ਜਨਮ ਮਰਨ ਰਾਜੇ ਸ਼ਿਵਨਾਭ ਦਾ ਕੱਟਿਆ, ਸਿੱਖ ਹੋਇਆ। ਸੈਦੇ ਜੱਟ ਜਾਤ ਘੇਹੋ ਪਾਹੁਲ ਹੁਕਮ ਨਾਲ ਦਿੱਤੀ। ਸਾਰਾ ਦੀਪ ਸਿੱਖ ਹੋ ਗਿਆ। ਗੁਰੂ ਗੁਰੂ ਲੱਗਾ ਜਪਣ, ਸਾਰਾ ਖੰਡ ਬਖਸ਼ਿਆ ਰਾਜੇ ਸ਼ਿਵ ਨਾਭ ਕੈ ਪਿੱਛੇ। ਇਸ ਤਰ੍ਹਾਂ ਸਾਰੇ ਲੋਕਾਂ ਨੂੰ ਬਾਬੇ ਨੇ ਤਾਰਿਆ। ਉੱਥੇ ਬੜੀ ਸੰਗਤ ਬਣ ਗਈ। ਨਿਤ ਸਤਸੰਗ ਹੋਵੇ, ਸਵੇਰੇ ਚੌਂਕੀ ਲੱਗੇ, ਸੰਝ ਨੂੰ ਸੋਦਰ ਦਾ ਪਾਠ ਹੋਵੇ। ਲੋਕੀ ਕਾਰ ਵਿਹਾਰ ਕਰਨ, ਨਾਲ ਸਾਈਂ ਨਾਲ ਲਿਵ ਲਾਈ ਰੱਖਣ। ਜਬ ਰਾਤ ਪਵੇ ਤਾਂ ਸਭ ਇਕੱਠੇ ਆਏ ਬਹਿਨ ਧਰਮਸ਼ਾਲਾ। ਤਬ ਇੱਕ ਸਿੱਖ ਪ੍ਰਸ਼ਾਦ ਰਾਤੀ ਕਹਿ ਜਾਵੇ, ਭਲਕੇ ਇਕੱਠੇ ਜਾਏ ਖਾਵਨ। ਪੁਰਾਤਨ ਜਨਮ ਸਾਖੀ 'ਚ ਲਿਖਿਆ ਵੀ ਸ਼ਾਮ ਨੂੰ ਇੱਕ ਸਿੱਖ ਸਾਰਿਆਂ ਨੂੰ ਕਹਿ ਦੇ ਵੀ ਕੱਲ੍ਹ ਨੂੰ ਭਾਈ ਮੇਰੇ ਘਰੇ ਪ੍ਰਸ਼ਾਦਾ, ਸਾਰੇ ਆਓ, ਤਾਂ ਸਾਰੀ ਸੰਗਤ ਫਿਰ ਉਹਦੇ ਘਰ 'ਚ ਪ੍ਰਸ਼ਾਦਾ ਛਕਣ। ਮਤਲਬ ਗੁਰੂ ਸਾਹਿਬ ਜੀ ਦਾ ਲੰਗਰ ਆਰੰਭ ਹੋ ਗਿਆ। ਕੁਛ ਕਾਲ ਸਤਿਗੁਰੂ ਜੀ ਉੱਥੇ ਰਹੇ। ਸੰਗਤ ਵਿੱਚ ਸ਼ਿਵ ਨਾਭ ਦਾ ਪ੍ਰੇਮ ਤੇ ਸਾਈਂ ਰਸ ਵਿੱਚ ਚੜ੍ਹਾਓ ਸਭ ਤੋਂ ਉੱਚਾ ਸੀ। ਸੋ ਸਤਿਗੁਰੂ ਜੀ ਨੇ ਸਾਰੀ ਸੰਗਤ ਦਾ ਵੱਡਾ ਵੀ ਉਸੇ ਨੂੰ ਥਾਪਿਆ, ਮੰਜੀ ਬਖਸ਼ੀ, ਆਗਿਆ ਦਿੱਤੀ, ਤੂੰ ਪ੍ਰਾਣੀ ਮਾਤਰ ਦੇ ਉਧਾਰ ਵਾਸਤੇ ਸਾਧੂ ਹੋਇਆ। ਇੱਕ ਪਾਸੇ ਰਾਜ ਕਮਾਏਂਗਾ, ਦੂਜੇ ਪਾਸੇ ਸਹਿਜ ਪਦ ਵਿੱਚ ਖੇਡੇਂਗਾ, ਤੀਏ ਪਾਸੇ ਸਾਈਂ ਦੀ ਸ੍ਰਿਸ਼ਟੀ ਦਾ ਉਧਾਰ ਵੀ ਤੇਰੇ ਹੱਥੋਂ ਹੋਵੇਗਾ। ਇਸ ਤਰ੍ਹਾਂ ਸ੍ਰੀ ਗੁਰੂ ਜੀ ਪਰਮੇਸ਼ਰ ਦੇ ਪਿਆਰ ਦਾ, ਸੱਚੇ ਧਰਮ ਦਾ, ਸੱਚੇ ਰਸਤੇ ਦਾ ਇੱਕ ਮੰਡਲ ਤਿਆਰ ਕਰਕੇ ਹੋਰ ਦੇਸ਼ ਨੂੰ ਤਾਰਨ ਹਿਤ ਉਪਕਾਰੀ ਬੱਦਲ ਸਮਾਨ ਰਵਦੇ ਰਹੇ। ਵਿਛੋੜੇ ਪਰ ਰਾਜਾ ਨੇ ਬੜਾ ਵੈਰਾਗ ਕੀਤਾ। ਉਸ ਦਾ ਚਿੱਤ ਵਿਛੜਨ ਨੂੰ ਨਾ ਕਰੇ, ਸਾਰੀ ਸੰਗਤ ਕੁਰਲਾਵੇ। ਪਰ ਸ੍ਰੀ ਬਾਬੇ ਨੇ ਆਖਿਆ, ਜਿਤ ਵੱਲ ਸਾਈਂ ਦਾ ਹੁਕਮ ਹੈ, ਤਿਤ ਵੱਲ ਰੌਂ ਕਰਨਾ ਹੈ। ਜਦ ਸ੍ਰੀ ਗੁਰੂ ਜੀ ਵਿਦਾ ਹੋਏ ਤਾਂ ਆਕਾਸ਼ ਵਿੱਚੋਂ ਆਵਾਜ਼ ਆਈ। ਰਸੀਏ ਦੇ ਨੈਣ ਮੁੰਦ ਗਏ। ਐਉਂ ਲੱਗਾ ਕਿ ਕੋਈ ਤਿੱਖੀ ਵੇਗ ਵਾਲੀ ਸ਼ਕਤੀ ਲੈ ਜਾ ਰਹੀ ਹੈ। ਜਾਂ ਫਿਰ ਨੈਣ ਖੁੱਲ੍ਹੇ ਤਾਂ ਰਸੀਆ ਉਸ ਆਕਾਸ਼ ਦੇ ਮੱਧ ਵਿੱਚ ਖੜ੍ਹਾ ਸੀ ਅਰ ਅੰਮਾ ਰੱਜੀ ਰਾਜੀ ਪਾਸ ਖੜ੍ਹੀ ਸੀ। ਆਖਣ ਲੱਗੀ, ਇਹ ਨਾਮ ਕੀ ਸ਼ੈ ਹੈ? ਤੱਕ ਲਿਆ?
ਕੀਕੂ ਰਾਜਾ ਪ੍ਰੇਮੀ ਹੋ ਕੇ ਲਿਵ ਵਿੱਚ ਮਗਨ ਹੋ ਗਿਆ, ਲਿਵ ਲੱਗ ਕੇ ਕੀਕੂ ਅਬਚਲੀ ਜੋਤ ਦੇ ਰਸ ਦਾ ਨਿਰੰਤਰ ਰਸੀਆ ਹੋ ਗਿਆ। ਕੀਕੂ ਦਾ ਉੱਤਰ ਦੇਖ ਲਿਆ ਵੀ ਕਿਵੇਂ ਪ੍ਰੇਮ ਬਣਿਆ, ਕਿਵੇਂ ਨਾਮ ਮਿਲਿਆ, ਨਾਮ ਕੀ ਹੁੰਦਾ, ਉੱਤਰ ਮਿਲ ਗਿਆ। ਕਿਉਂਕਿ ਇਹ ਕਹਾਣੀ ਜੋ ਸਾਖੀ ਕਥਾ ਡਾਕਟਰ ਭਾਈ ਵੀਰ ਸਿੰਘ ਸਾਹਿਬ ਜੀ ਲਿਖ ਰਹੇ ਆ, ਜਦੋਂ ਇਹ ਕਥਾ ਆਰੰਭ ਹੋਈ ਸੀ ਤਾਂ ਉਦੋਂ ਇੱਕ ਔਰਤ ਜਿਸ ਦਾ ਨਾਮ ਰੱਜੀ ਰਾਜੀ ਭਾਈ ਵੀਰ ਸਿੰਘ ਸਾਹਿਬ ਨੇ ਲਿਖਿਆ, ਤੇ ਉਸ ਦੇ ਨਾਲ ਇੱਕ ਕੋਈ ਲੜਕਾ ਹੈ ਜਿਹਦਾ ਨਾਮ ਰਸੀਆ ਕਰਕੇ ਲਿਖਿਆ। ਉਹ ਦੋਵੇਂ ਆਪਸ ਵਿੱਚ ਸਵਾਲ ਜਵਾਬ ਕਰਦੇ ਆ। ਰਸੀਆ ਪ੍ਰਸ਼ਨ ਕਰਦਾ ਤੇ ਜਿਹੜੀ ਰੱਜੀ ਹੈ ਅੰਮਾ, ਉਹ ਉੱਤਰ ਦਿੰਦੀ ਆ। ਤਾਂ ਉਹਦੇ ਉੱਤਰਾਂ ਨੂੰ ਜ਼ਬਾਨੀ ਕਲਾਮੀ ਸਮਝਾਉਣ ਦੀ ਬਜਾਏ ਉਹਨੂੰ ਪ੍ਰਤੱਖ ਦਿਖਾਉਣ ਦੇ ਲਈ ਜਿਹੜੀ ਅੰਮਾ ਹੈ ਉਹ ਰਸੀਏ ਨੂੰ ਇੱਕ ਦ੍ਰਿਸ਼ਟਾਂਤ ਦਿਖਾ ਰਹੀ ਆ। ਉਹ ਵੇਖ ਸਾਹਮਣੇ, ਰਾਜੇ ਸ਼ਿਵਨਾਭ ਨੂੰ ਤਾਰਨ ਤੱਕ ਸ਼ੁਰੂ ਤੋਂ ਲੈ ਕੇ ਜਦੋਂ ਰਾਜਾ ਸਮੁੰਦਰ ਦੇ ਕਿਨਾਰੇ ਬੈਠਾ ਵੈਰਾਗ ਵਿੱਚ ਗੁਰੂ ਨਾਨਕ ਸਾਹਿਬ ਦੇ ਪਿਆਰ ਵਿੱਚ ਲੱਗਿਆ ਸੀ, ਉਦੋਂ ਤੋਂ ਲੈ ਕੇ ਸਾਰੀ, ਜਿਵੇਂ ਅੱਜ ਦੇ ਜ਼ਮਾਨੇ ਵਿੱਚ ਲੋਕੀ ਫਿਲਮ ਵੇਖਦੇ ਆ, ਨਾਟਕ ਵੇਖਦੇ ਆ, ਤਾਂ ਇਉਂ ਇੱਕ ਦ੍ਰਿਸ਼ ਪੂਰੇ ਦਾ ਪੂਰਾ ਵਿਖਾਇਆ। ਤੇ ਫੇਰ ਅਖੀਰ ਵਿੱਚ ਜਦੋਂ ਗੁਰੂ ਨਾਨਕ ਸਾਹਿਬ ਜੀ ਉੱਥੋਂ ਵਿਦਾ ਹੋ ਗਏ ਤਾਂ ਕਹਿ ਦਈਏ ਵੀ ਇੱਕ ਝਾਕੀ ਖਤਮ ਹੋ ਗਈ ਫਿਲਮ ਦੀ, ਨਾਟਕ ਦੀ। ਮਹਾਰਾਜ ਵਿਦਾ ਹੋਏ ਤਾਂ ਫਿਰ ਉਹ ਜਿਹੜੀ ਅੰਮਾ ਰੱਜੀ ਆ ਤੇ ਉਹ ਬੱਚੇ ਨੂੰ ਪੁੱਛਦੀ ਆ, ਵੇਖ ਲਿਆ ਵੀ ਸਾਰਾ ਕੁਝ ਤੂੰ? ਰਸੀਆ ਕਹਿੰਦਾ, ਇਹ ਸਾਰਾ ਕੌਤਕ ਮੇਰੇ ਪ੍ਰਸ਼ਨ ਦਾ ਉੱਤਰ ਸੀ। 425 ਬਰਸ ਦੀ ਪੁਰਾਣੀ ਬੀਤੀ ਵਾਰਤਾ ਸਾਮਰਤਾ ਹੁੰਦੀ ਮੈਨੂੰ ਦਿਖਾ ਦਿੱਤੀ ਤੇ ਨਾਮ ਦਾ ਰੰਗ ਵਰਤਦਾ ਦਿਖਾ ਦਿੱਤਾ। ਧੰਨ ਹੈ, ਧੰਨ ਹੈ। ਅੰਮਾ ਨੇ ਕਿਹਾ, ਇਸ ਰਸਤੇ ਵਿਸ਼ਵਾਸ ਅਮੋਲਕ ਵਸਤੂ ਹੈ। ਇੱਕ ਇੱਕ ਕਿਣਕਾ ਘਾਲਾਂ ਬਾਅਦ ਤਰੱਕੀ ਕਰਦਾ ਹੈ। ਵਿਸ਼ਵਾਸ ਜੀਵਨ ਹੈ, ਸੰਸਾ ਮੌਤ ਹੈ। ਤੂੰ ਪੁੱਛਿਆ ਸੀ ਮੈਂ ਤੈਨੂੰ ਪਿਆਰ ਕਰਦੀ ਹਾਂ, ਇਸ ਕਰਕੇ ਮੈਂ ਤੈਨੂੰ ਪ੍ਰਤੱਖ ਦਿਖਾ ਦਿੱਤਾ ਹੈ ਕਿ ਸਿਮਰਨ ਪ੍ਰੇਮ ਹੈ ਤੇ ਪ੍ਰੇਮ ਜੀਵਨ ਹੈ। ਸਿਮਰਨ ਜਾਂ ਸਮਰਨ ਪਦ ਦਾ ਧਾਤੂ ਹੈ ਸਮਰੀ। ਇਸ ਦਾ ਅਰਥ ਹੈ ਯਾਦ ਕਰਨਾ ਤੇ ਪਿਆਰ ਕਰਨਾ। ਇਸੇ ਤੋਂ ਬਣਦਾ ਹੈ ਸਮਰ, ਜਿਸ ਦਾ ਅਰਥ ਹੈ ਪਿਆਰ। ਪਰ ਅਮੋਲਕ ਸ਼ੈ ਸਨੇ ਸਨੇ ਲੱਝਦੀ ਹੈ ਤੇ ਮਿਹਰ ਨਾਲ ਲੱਝਦੀ ਹੈ। ਦੇਖੀਂ, ਹੋਸ਼ ਕਰੀਂ, ਵਿਸ਼ਵਾਸ ਕੋਈ ਮਨੌਤ ਮਾਤਰ ਨਹੀਂ, ਵਿਸ਼ਵਾਸ ਆਤਮ ਨੇਤਰ ਹੈ। ਜਿਹੜੀ ਅੰਮਾ ਹੈ ਰੱਜੀ, ਉਹ ਰਸੀਏ ਨੂੰ ਦੱਸ ਰਹੀ ਹੈ ਕਿ ਭਗਤੀ ਦੇ ਮਾਰਗ ਤੇ ਵਿਸ਼ਵਾਸ ਇਹ ਅਮੋਲਕ ਵਸਤੂ ਹੈ। ਤੇ ਵਿਸ਼ਵਾਸ ਦਾ ਕਿਣਕਾ ਜਿਹੜਾ ਹੈ, ਇਹ ਬਹੁਤ ਘਾਲਾਂ ਬਾਅਦ ਤਰੱਕੀ ਕਰਦਾ ਹੈ। ਇੱਕ ਇੱਕ ਕਿਣਕਾ ਘਾਲਣਾ ਤੋਂ ਬਾਅਦ ਵਿਸ਼ਵਾਸ ਵੱਧਦਾ ਹੈ। ਜਿਉਂ-ਜਿਉਂ ਵਿਸ਼ਵਾਸ ਵੱਧਦਾ ਹੈ, ਤਿਉਂ-ਤਿਉਂ ਪ੍ਰੇਮ ਵੱਧਦਾ ਹੈ। ਜਿਉਂ-ਜਿਉਂ ਪ੍ਰੇਮ ਵੱਧਦਾ ਹੈ, ਤਿਉਂ-ਤਿਉਂ ਪਰਮਾਤਮਾ ਦੇ ਨੇੜੇ ਹੋਈਦਾ ਹੈ। ਸੋ ਰਸੀਆ ਕਹਿੰਦਾ, ਅੰਮਾ ਤੇਰੀਆਂ ਦਾਤਾਂ ਹਨ। ਅੰਮਾ ਨੇ ਕਿਹਾ, ਤੈਨੂੰ ਪਤਾ ਹੈ ਤੂੰ ਕਿੱਥੇ ਹੈ? ਰਸੀਏ ਨੇ ਕਿਹਾ, ਹੈ, ਪਰ ਦ੍ਰਿੜ ਵਿਸ਼ਵਾਸ ਜਿਸ ਨੂੰ ਤੁਸੀਂ ਪਹਿਲੀ ਪੌੜੀ ਕਿਹਾ ਹੈ, ਇਹ ਕਿਵੇਂ ਆਉਂਦਾ ਹੈ? ਵੀ ਵਿਸ਼ਵਾਸ, ਆਪਾਂ ਕਹਿੰਦੇ ਹਾਂ ਗੁਰੂ ਜੀ ਤੇ ਵਿਸ਼ਵਾਸ, ਆਪਾਂ ਕਹਿੰਦੇ ਹਾਂ ਗੁਰੂ ਸਾਹਿਬ ਦੇ ਚਰਨਾਂ ਤੇ ਭਰੋਸਾ, ਵਿਸ਼ਵਾਸ। ਪੁੱਛਿਆ ਵਿਸ਼ਵਾਸ ਆਉਂਦਾ ਕਿਵੇਂ ਹੈ? ਅੰਮਾ ਨੇ ਕਿਹਾ ਨਾਮ ਨਾਲ, ਨਾਮ ਜਪਣ ਨਾਲ, ਨਾਮ ਸਿਮਰਨ ਨਾਲ। ਹੁਣ ਬਹੁਤੇ ਲੋਕ ਕਹਿਣਗੇ ਵੀ ਵਿਸ਼ਵਾਸ ਹੋਵੇ ਤਾਂ ਸਿਮਰਨ ਕਰਨਾ, ਪਰ ਇੱਥੇ ਆਪਾਂ ਨੂੰ ਦੱਸਿਆ ਜਾ ਰਿਹਾ ਹੈ ਕਿ ਜੇ ਸਿਮਰਨ ਕਰੀਏ ਤਾਂ ਵਿਸ਼ਵਾਸ ਪੈਦਾ ਹੁੰਦਾ ਹੈ। ਤਾਂ ਰਸੀਏ ਨੇ ਦੇਖਿਆ ਕਿ ਸਿੱਖਾਂ ਪਿਆਰਿਆਂ ਨੂਰ ਭਰੇ ਚਿਹਰਿਆਂ ਵਾਲਿਆਂ ਦੇ ਜਥੇ ਦੇ ਜਥੇ ਸੁੰਦਰ ਸਫੈਦ ਵਸਤਰਾਂ ਵਿੱਚ ਕੀਰਤਨ ਕਰਦੇ ਆਕਾਸ਼ਾਂ ਤੋਂ ਦੂਰ ਦੂਰ ਦੇ ਮੰਡਲਾਂ ਤੋਂ ਆ ਰਹੇ ਹੈ ਤੇ ਹੇਠਾਂ ਸਾਰੇ ਸਾਡੀ ਧਰਤੀ ਵੱਲ ਟੁਰੇ ਜਾਂਦੇ ਆ। ਰਸੀਏ ਨੇ ਕਿਹਾ, ਅੰਮਾ ਇਹੋ ਜਿਹੇ ਸੋਹਣੇ ਲੋਕ ਮੇਰੀ ਤੱਤੀ ਧਰਤੀ ਤੇ ਕਿਉਂ ਜਾ ਰਹੇ ਨੇ? ਅੰਮਾ ਨੇ ਕਿਹਾ, ਤੇਰੀ ਇਹ ਧਰਤੀ ਰਾਗ ਦਵੈਖ ਨਾਲ ਤਪਤ ਹੈ। ਰਾਗ ਦਵੈਖ, ਖੁਸ਼ੀ ਗਮੀ, ਕਲੇਸ਼, ਲੜਾਈ ਝਗੜਾ ਤੇ ਮੋਹ, ਇਹਦੇ ਨਾਲ ਤਪਤ ਹੈ। ਜੋ ਸਾਈਂ ਦੇ ਸਿਮਰਨ ਤੋਂ ਬਾਹਰ ਹਨ, ਜਿਨ੍ਹਾਂ ਵਿੱਚ ਪਰਮੇਸ਼ਰ ਦਾ ਪ੍ਰੇਮ ਨਹੀਂ, ਸੋ ਤੱਤੇ ਆ। ਜੋ ਪ੍ਰੇਮ ਵਾਲੇ ਆ, ਉਹਨਾਂ ਲਈ ਧਰਤ ਸੁਹਾਵੀ ਹੈ, ਧਰਤੀ ਫੁੱਲਾਂ ਦਾ ਬਗੀਚਾ ਹੈ। ਦੇਖੋ, ਜਿਹੜੇ ਪ੍ਰੇਮ ਵਾਲੇ ਆ ਉਹਨਾਂ ਲਈ ਧਰਤੀ ਸੁਹਾਵਣੀ ਆ, ਔਰ ਜਿਹੜੇ ਰਾਗ ਦਵੈਖ ਵਿੱਚ ਰਹਿੰਦੇ ਆ, ਈਰਖਾ, ਲੜਾਈ ਝਗੜੇ, ਕਲੇਸ਼, ਨਿੰਦਿਆ 'ਚ ਰਹਿੰਦੇ ਆ, ਉਹਨਾਂ ਲਈ ਇਹ ਧਰਤੀ ਤਪਦਾ ਮਾਰੂਥਲ ਹੈ। ਰਸੀਏ ਨੇ ਕਿਹਾ, ਸੱਚਮੁੱਚ ਧਰਤੀ ਸੁਹਾਵੀ ਥਾਂ ਹੈ, ਪਰ ਮਾਂ ਜੀ ਇਹ ਲੋਕ ਹੇਠਾਂ ਕਿਉਂ ਜਾ ਰਹੇ ਨੇ? ਅੰਮਾ ਨੇ ਕਿਹਾ, ਅੱਜ ਸਤਿਗੁਰੂ ਨਾਨਕ ਦੇਵ ਜੀ ਦਾ ਅਵਤਾਰ ਦਿਨ ਹੈ। ਮਾਤ ਲੋਕ ਦੇ ਪ੍ਰੇਮੀ ਇਸ ਨੂੰ ਯਾਦਗਾਰ ਜਾਣ ਕੇ ਗੁਰੂ ਨਾਨਕ ਦੇ ਸ਼ੁਕਰ ਕਰ ਰਹੇ ਹਨ, ਅਰਦਾਸੇ ਸੋਧ ਰਹੇ ਆ, ਦਾਨ ਦੇ ਰਹੇ ਆ ਤੇ ਖੁਸ਼ੀਆਂ ਮਨਾ ਰਹੇ ਆ। ਉਹਨਾਂ ਦੇ ਪ੍ਰੇਮ ਭਰੇ ਅਹਿਲਾਦ ਨੂੰ ਵੇਖਣ, ਉਹਨਾਂ ਨੂੰ ਦੈਵੀ ਖੁਸ਼ੀ ਦੇ ਅੰਦਰ ਰੱਖਣ ਲਈ ਇਹ ਗੁਪਤ ਦੇਸ਼ ਦੀਆਂ ਸੰਗਤਾਂ ਜਾ ਰਹੀਆਂ ਨੇ। ਗੁਪਤ ਦੇਸ਼ ਦੀਆਂ ਸੰਗਤਾਂ ਜਾ ਰਹੀਆਂ। ਦੇਖੋ ਵਚਨ ਲਿਖਿਆ, ਗੁਪਤ ਦੇਸ਼ ਦੀਆਂ ਸੰਗਤਾਂ ਜਾ ਰਹੀਆਂ ਨੇ।
ਤੈਨੂੰ ਰਾਜੇ ਸ਼ਿਵਨਾਭ ਦਾ ਪ੍ਰੇਮ ਦੇਖ ਕੇ ਔਰ ਦਿਖਾ ਕੇ ਗੁਰਪੁਰਬ ਦਾ ਮਨੋਰਥ ਦੱਸਿਆ ਹੈ ਕਿ ਸਤਿਗੁਰ ਜਿਸ ਦਾ ਅੱਜ ਪੁਰਬ ਹੈ, ਉਹ ਸੰਸਾਰ ਵਿੱਚ ਕੀਕੂੰ ਤੇ ਕੀ ਕੰਮ ਕਰਦਾ ਹੈ। ਤੁਸੀਂ ਜੋ ਉਸ ਦੇ ਸਿੱਖ ਹੋ, ਮਨਸੁਖ ਵਾਂਗੂ ਪਿਰਮ ਰਸ ਦੇ ਰਸੀਏ ਬਣੋ ਤੇ ਫੇਰ ਇਸ ਰਸ ਦਾ ਪ੍ਰਚਾਰ ਕਰੋ। ਇਲਾਹੀ ਨੂਰ ਨੂੰ ਵਰਤਾਓ, ਰੱਬੀ ਰੌਂ ਦਾਨ ਕਰੋ। ਜਿਵੇਂ ਭਾਈ ਗੁਰਦਾਸ ਜੀ ਦਾ ਬਚਨ ਆਉਂਦਾ ਸੰਗਤ ਜੀ, ਗੁਰਮੁਖ ਨਾਮ ਦਾਨ ਇਸ਼ਨਾਨ। ਗੁਰਮੁਖ ਨੇ ਨਾਮ ਜਪਣਾ, ਫਿਰ ਉਹਨੇ ਦਾਨ ਕਰਨਾ। ਦਾਨ ਕਾਹਦਾ ਕਰਨਾ? ਨਾਮ ਦਾ ਦਾਨ, ਪ੍ਰੇਮ ਦਾ ਦਾਨ, ਬੰਦਗੀ ਦੇ ਰਸ ਦਾ ਦਾਨ ਕਰਨਾ। ਇਹ ਆ ਦਾਨ, ਸਭ ਤੋਂ ਵੱਡਾ ਦਾਨ। ਮਾਇਆ ਦਾ ਵੀ ਦਾਨ ਹੈ, ਧਨ ਧਰਤੀ ਦਾ ਦਾਨ ਹੈ, ਗਊਆਂ ਦਾ ਵੀ ਦਾਨ ਦੁਨੀਆ 'ਚ ਕੀਤਾ ਜਾਂਦਾ ਹੈ, ਅੰਨ ਦਾ ਵੀ ਦਾਨ ਕੀਤਾ, ਬਸਤਰਾਂ ਦਾ ਵੀ ਦਾਨ ਕੀਤਾ ਜਾਂਦਾ ਹੈ। ਪਰ ਸਭ ਤੋਂ ਵੱਡਾ ਦਾਨ ਹੈ ਪ੍ਰੇਮ ਦਾ ਦਾਨ। ਸਭ ਤੋਂ ਵੱਡਾ ਦਾਨ ਹੈ ਜਿਹੜਾ ਤੈਨੂੰ ਰਸ ਆਇਆ, ਉਸ ਰਸ ਦਾ ਦਾਨ। ਗੁਰਮੁਖ ਨਾਮ ਦਾਨ ਇਸ਼ਨਾਨ। ਇਸ਼ਨਾਨ ਬਾਹਰੋਂ ਸਰੀਰ ਦਾ ਧੋਣਾ ਵੀ ਇਸ਼ਨਾਨ ਹੈ, ਪਰ ਅੰਦਰੋਂ ਮਨ ਤੇ ਜਿਹੜੇ ਵਿਕਾਰਾਂ ਦੀ ਮੈਲ ਚੜ੍ਹੀ ਹੈ, ਉਸ ਨੂੰ ਨਾਮ ਨਾਲ ਧੋ ਦੇਣਾ, ਬੰਦਗੀ ਨਾਲ ਧੋ ਦੇਣਾ, ਪ੍ਰੇਮ ਨਾਲ ਧੋ ਦੇਣਾ, ਇਹ ਇਸ਼ਨਾਨ ਗੁਰੂ ਕੇ ਸਿੱਖ ਨੇ ਕਰਨਾ। ਤਾਂ ਗੁਰੂ ਕੇ ਸਿੱਖ ਨੇ ਨਾਮ, ਦਾਨ, ਇਸ਼ਨਾਨ, ਤਿੰਨ ਗੱਲਾਂ, ਤਿੰਨ ਕੰਮ ਕਰਨੇ ਆ। ਇਲਾਹੀ ਨੂਰ ਵਰਤਾਓ, ਰੱਬੀ ਰੌਂ ਦਾਨ ਕਰੋ। ਲੋੜਵੰਦ ਪ੍ਰਾਣੀਆਂ ਨੂੰ ਜੀ ਦਾਨ ਦੇ ਕੇ ਸਾਈਂ ਦਾ ਰਸੀਆ ਬਣਾਓ। ਜਾਓ ਬੇਟਾ, ਹੁਣ ਜਾਓ। ਰਸੀਆ ਕਹਿੰਦਾ, ਮਾਂ, ਮੈਨੂੰ ਹੁਣ ਕੋਲੇ ਹੀ ਰੱਖ ਲਓ ਨਾ। ਅੰਮਾ, ਚੁੱਪ ਬੱਚਾ, ਅਜੇ ਹੁਕਮ ਨਹੀਂ। ਹੁਣ ਰਸੀਏ ਦੇ ਮਿੱਟੀ ਦੇ ਨੈਣ ਵੀ ਖੁੱਲ੍ਹੇ। ਕੀ ਦੇਖਦਾ ਹੈ ਕਿ ਮੈਂ ਆਪਣੇ ਪਲੰਘ ਤੇ ਪਿਆ ਹਾਂ, ਨੇਤਰ ਉਸੇ ਤਰ੍ਹਾਂ ਆਕਾਸ਼ ਵਿੱਚ ਨੇ, ਤਾਰਾ ਮੰਡਲ ਦੀ ਸੁੰਦਰਤਾ ਮੋਹ ਰਹੀ ਹੈ, ਚੰਦਰਮਾ ਹੇਠਾਂ ਜਾ ਰਿਹਾ ਹੈ, ਤਾਰੇ ਲਟਕ ਗਏ ਆ, ਠੰਡ ਕਰਾਰੀ ਹੋ ਗਈ ਹੈ, ਪਰ ਹੈ ਸੁਹਾਵੀ। ਸਰੀਰ ਹਲਕਾ ਫੁੱਲ ਹੈ, ਦਿਲ ਸ਼ਾਂਤੀ ਖੁਸ਼ੀ ਵਿੱਚ ਹੈ, ਅੰਗ ਅੰਗ ਰਸ ਵਿੱਚ ਹੈ। ਕੋਈ ਨੀਂਦ ਸੁਭਾਗੀ ਨੀਂਦ ਹੁੰਦੀ ਹੈ, ਉਸ ਨੀਂਦ ਨੂੰ ਸੁਰ ਨਰ ਮੁਨ ਜਨ ਖੋਜਦੇ ਹੈ, ਪਰ ਹੈ ਸਭ ਇਹ ਦਾਤ ਪਰਮੇਸ਼ਰ ਦੀ, ਮਿਲਦੀ ਉਹਨਾਂ ਨੂੰ ਹੈ ਜਿਨ੍ਹਾਂ ਤੇ ਪਰਮਾਤਮਾ ਖੁਸ਼ ਹੁੰਦਾ ਹੈ। ਸੋ ਦੂਜੀ ਉਦਾਸੀ ਵਿੱਚ ਗੁਰੂ ਜੀ ਦੇ ਸਾਥੀ ਸੈਦੋਂ ਤੇ ਸੀਹੇ ਲਿਖੇ ਨੇ। ਰਾਜੇ ਸ਼ਿਵਨਾਭ ਦੇ ਪਾਸ ਰਹਿੰਦਿਆਂ ਸਤਿਗੁਰੂ ਨੇ ਪ੍ਰਾਣ ਸੰਗਲੀ ਉਚਾਰੀ, ਪਰ ਸੈਦੋਂ ਤੇ ਸੀਹਾ ਨਾਲ ਨਾ ਲਿਆਏ, ਉੱਥੇ ਹੀ ਛੱਡ ਆਏ ਤੇ ਕਹਿ ਆਏ ਕਿ ਜਦੋਂ ਕੋਈ ਲੈਣ ਆਵੇ ਤਾਂ ਦੇ ਦੇਣੀ। ਰਾਜੇ ਸ਼ਿਵਨਾਭ ਨੂੰ ਮੰਜੀ ਦੇ ਕੇ ਗੁਰੂ ਜੀ ਵਿਦਾ ਹੋ ਗਏ। ਪੰਚਮ ਸਤਿਗੁਰਾਂ ਨੇ ਭਾਈ ਪੈੜੇ ਨੂੰ ਸੰਗਲਾ ਦੀਪ ਘੱਲਿਆ।
ਮਹਾਰਾਜ ਜੀਆਂ ਦੇ ਬੜੇ ਪਿਆਰ ਵਾਲੇ ਸਿੱਖ ਸਨ ਭਾਈ ਪੈੜਾ ਤੇ ਭਾਈ ਮੋਖਾ। ਭਾਈ ਪੈੜਾ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਦਾ ਬਚਨ ਮੰਨ ਕੇ ਗਏ ਸੰਗਲਾ ਦੀਪ। ਉਸਨੇ ਵਾਪਸ ਆ ਕੇ ਰਸਤੇ ਦੀ ਹਕੀਕਤ ਦੱਸੀ, ਜੋ ਭਾਈ ਬੰਨੋ ਨੇ ਆਪਣੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਉਤਾਰੇ ਵਾਲੀ ਬੀੜ ਵਿੱਚ ਲਿਖ ਲਈ। ਇਸ ਤਰ੍ਹਾਂ ਇਹ ਹੁਣ ਤੱਕ ਮੌਜੂਦ ਹੈ। ਇਸ ਤੋਂ ਪਤਾ ਲੱਗਦਾ ਹੈ ਕਿ ਪੰਜਵੇਂ ਸਤਿਗੁਰਾਂ ਦੇ ਸਮੇਂ ਤੱਕ ਸ਼ਿਵ ਨਾਵ ਦਾ ਪੋਤਾ ਮੌਜੂਦ ਸੀ ਤੇ ਗੁਰਸਿੱਖੀ ਉੱਥੇ ਕਾਇਮ ਸੀ। ਅਤੇ ਇਹ ਵੀ ਪਤਾ ਚੱਲਦਾ ਹੈ ਕਿ ਉਸ ਦਾ ਰਾਜ ਸੰਗਲਾ ਦੀਪ ਦੇ ਉੱਤਰ ਜਾਪਾ ਪਟਣ ਦੇ ਨੇੜੇ ਸੀ। ਇਹ ਬੰਦਰਗਾਹ ਹੁਣ ਵੀ ਮੌਜੂਦ ਹੈ। ਦੂਸਰੇ ਹਿੰਦ ਦੇ ਦੱਖਣ ਵਿੱਚ ਜੋ ਟਿਕਾਣੇ ਰਾਹ ਵਿੱਚ ਪਏ, ਉੱਥੇ ਗੁਰਸਿੱਖੀ ਤੇ ਗੁਰੂ ਕੇ ਕਰਿਸ਼ਮਿਆਂ ਦੇ ਪ੍ਰਸੰਗ ਉਸ ਵੇਲੇ ਤੱਕ ਮੌਜੂਦ ਸਨ, ਜਿਨ੍ਹਾਂ ਦਾ ਜ਼ਿਕਰ ਹਕੀਕਤ ਰਾਹ ਮੁਕਾਮ ਵਿੱਚ ਹੈ। ਨਵੀਨ ਖੋਜ ਲਈ ਇਸ ਹਕੀਕਤ ਰਾਹ ਮੁਕਾਮ ਵਿੱਚ ਚੰਗੀ ਵਾਕਬੀ ਹੈ। ਇਸ ਲਈ ਉਸ ਦਾ ਪਾਠ ਇੱਥੇ ਦਿੰਦੇ ਹਾਂ ਕਿ ਕੋਈ ਖੋਜੀ ਕਦੇ ਸਫ਼ਰ ਦੇ ਹਾਲਾਤ ਦੀ ਖੋਜ ਲਈ ਟੁਰੇ ਤਾਂ ਉਸ ਨੂੰ ਰਹਿਨੁਮਾਈ ਮਿਲੇ। ਮਤਲਬ ਜੇ ਕੋਈ ਸਫ਼ਰ ਤੇ ਜਾਣਾ ਜਾਵੇ, ਇਸ ਸਫ਼ਰ ਤੇ ਜਾਵੇ, ਤਾਂ ਉਸ ਨੂੰ ਪਹਿਲੇ ਕੁਝ ਨਾ ਕੁਝ ਗੱਲਾਂ ਦਾ ਗਿਆਨ ਹੋਵੇ, ਰਸਤਾ ਕਿਹੋ ਜਿਹਾ ਹੈ, ਕਿਹੜੇ ਕਿਹੜੇ ਸ਼ਹਿਰ ਆਉਂਦੇ ਆ, ਸਿੱਖੀ ਕਿੰਨੀ ਕੁ ਹੈ, ਕਿਹੋ ਜਿਹੇ ਲੋਕ ਹਨ। ਹਕੀਕਤ ਰਾਹ ਮੁਕਾਮ ਤੋਂ ਗੁਰੂ ਜੀ ਦਾ ਸੰਗਲਾ ਦੀਪ ਜਾਣਾ, ਸ਼ਿਵ ਨਾਵ ਦਾ ਸਿੱਖ ਹੋਣਾ, ਸੰਗਤ ਦਾ ਉੱਥੇ ਹੋਣਾ ਤੇ ਤੀਜੀ ਪੀੜ੍ਹੀ ਤੱਕ ਸਿੱਖੀ ਦਾ ਕਾਇਮ ਹੋਣਾ ਤੇ ਅਤਿਅੰਤ ਸੰਗਤ ਦਾ ਜੁੜਨਾ ਸਹੀ ਹੋ ਜਾਂਦਾ ਹੈ। ਸੋ ਹਕੀਕਤ ਜਿਹੜੀ ਹੈ ਉਹ ਲਿਖੀ ਹੋਈ ਹੈ ਕਿ ਰਾਹ ਕਿੱਦਾਂ ਦਾ ਹੈ, ਉਹਦੇ ਬਾਰੇ 'ਚ ਲਿਖਿਆ। ਨਾਗਾ ਪਟਨ ਬਿਦਰ ਤਜਾਵਰ ਸਹਿਰ ਗਾਹ, ਤਹ ਕਾ ਰਾਜਾ ਆਇਰਾਪਤ ਨਾਇਕ ਹੈ। ਤਹਾਂ ਬਲਾਇਤ ਰਾਮ ਰਾਜੇ ਕੀ ਹੈ। ਤਹਾਂ ਤੇ ਲੋਕ ਜਹਾਜ਼ੇ ਚੜ੍ਹਤਾ ਹੈ, ਮਤਲਬ ਬੰਦਰਗਾਹ ਹੈ। 3 ਦਿਨ 3 ਰਾਤ ਵਿੱਚ ਜਾਪਾ ਪਟਨ ਪਾਰ ਕਾ ਬੰਦੂਰ ਹੈ, ਤਹਾਂ ਜਾਏ ਉਤਰਤਾ ਹੈ। ਸੋ ਸਿੰਗਲਾ ਦੀਪ ਹੈ। 1400 ਗਾਉਂ ਵਿੱਚ ਵਸਦਾ ਹੈ। 1400 ਘਰ ਹੈ, ਮਤਲਬ 1400 ਪਿੰਡ ਨੇ, ਮਾਫ਼ ਕਰਨਾ, 1400 ਪਿੰਡ ਨੇ ਸੰਗਲਾ ਦੀਪ ਦੇ ਵਿੱਚ। 1400 ਗਾਉਂ ਵਿੱਚ ਵਸਦਾ ਹੈ। ਤਹਾਂ ਸੱਤ ਰਾਜੇ ਸੇ, ਗੁਰੂ ਬਾਬੇ ਕੇ ਬਚਨ ਇੱਕ ਰਾਜ ਹੁਆ। ਮਤਲਬ ਸੱਤ ਰਾਜੇ ਸੀ ਅੱਡੋ ਅੱਡੀ, ਪਰ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੀ ਸਾਰਿਆਂ ਨੇ ਸਿੱਖੀ ਧਾਰੀ ਤੇ ਸਾਰਿਆਂ ਨੇ ਆਪੋ ਆਪਣੇ ਰਾਜ ਦੇ ਦਾਅਵਿਆਂ ਨੂੰ ਛੱਡ ਕੇ ਤੇ ਇੱਕ ਰਾਜ ਬਣਾਇਆ। ਸਭ ਨੇ ਵੱਡਾ ਰਾਜ ਹੋ ਗਏ ਇੱਕੋ ਹੀ। ਸ਼ਿਵ ਨਾਵ ਰਾਜੇ ਕੀ ਸੰਤਤ ਸਤਾਬਦੀ ਸ਼ਹਿਰ ਹੈ ਤਖਤਗਾਹ। ਤਹਾਂ ਅਬ ਰਾਜਾ ਮਾਇਆ ਦੌਨੀ ਰਾਜੇ ਰਾਏ ਸਿੰਘ ਕਾ ਬੇਟਾ, ਰਾਜੇ ਸ਼ਿਵਨਾਭ ਕਾ ਪੋਤਾ ਹੈ।
ਤਹ ਗੁਰੂ ਜੀ ਕੀ ਧਰਮਸ਼ਾਲ ਹੈ, ਸੰਗਤ ਜੁੜਤੀ ਹੈ, ਕੀਰਤਨ ਹੋਤਾ ਹੈ। ਰਸੋਈ 20 ਮਣ ਲੂਣ ਹਰ ਰੋਜ਼ ਲਗਤਾ ਹੈ। 20 ਮਣ ਲੂਣ, ਇਹ ਲਿਖਿਆ ਵੀ ਜਦੋਂ ਸਬਜ਼ੀ ਬਣਦੀ ਆ, ਦਾਲ ਸਬਜ਼ੀ, 20 ਮਣ ਲੂਣ ਰੋਜ਼ ਲੱਗਦਾ ਹੈ। ਇਹਦੇ ਬਾਰੇ ਵਿੱਚ ਲਿਖਿਆ ਹੈ, ਇਹਦਾ ਖੋਲ੍ਹ ਕੇ ਵਿਸਥਾਰ ਦਿੱਤਾ ਹੈ। ਫਿਰ ਪਦ 20 ਮਣ ਲੂਣ ਤੋਂ ਲੋਕੀ ਹੈਰਾਨ ਹੁੰਦੇ ਆ। ਮਣ ਦਾ ਵਜ਼ਨ ਅੱਡ ਅੱਡ ਇਲਾਕਿਆਂ 'ਚ ਵੱਖੋ ਵੱਖਰਾ ਹੈ। ਦੇਸੀ ਮਣ ਦੋ ਵਜ਼ਨਾਂ ਦਾ ਹੈ। ਪੱਕਾ ਮਣ 40 ਸੇਰ ਦਾ ਹੁੰਦਾ ਹੈ ਤੇ ਕੱਚਾ ਮਣ ਸਾਡੇ ਦੇਸ਼ ਵਿੱਚ 16 ਸੇਰ ਦਾ ਗਿਣਿਆ ਜਾਂਦਾ ਹੈ। ਅਲਾਉਦੀਨ ਪਠਾਨ ਦੇ ਰਾਜ ਵਿੱਚ 12 ਸੇਰ ਕੱਚੇ ਦਾ ਮਣ ਸੀ। ਇਰਾਨੀ ਮਣ 1 ਸੇਰ ਦਾ ਸੀ। 1 ਸੇਰ ਤੇ 10 ਛਟਾਂਕ ਦਾ, ਜਿਸ ਨੂੰ ਬਰਜਿੰਦੀ ਮਣ ਆਖਦੇ ਆ। ਤਬਰੇਜੀ ਮਣ 3.25 ਸੇਰ ਦਾ ਹੁੰਦਾ ਹੈ। ਪਾਰਸੀ ਕੋਸ਼ਾਂ ਵਿੱਚ ਮਣ ਦਾ ਅਰਥ 2 ਰਤਲ, ਮਤਲਬ 1 ਸੇਰ ਲਿਖਿਆ ਹੈ। ਗਿਆਨੀ ਭਗਵਾਨ ਸਿੰਘ ਜੀ ਮਣ ਦਾ ਅਰਥ 2.5 ਸੇਰ ਕਰਦੇ ਆ, ਪਰ ਮੁਸਲਮਾਨਾਂ ਦਾ ਰਾਜ ਤੇ ਰਵੱਈਏ ਹੋਣ ਕਰਕੇ ਮਣ ਦਾ ਭਾਵ ਸੇਰ ਇੱਥੇ ਹੋਣਾ ਹੈ। ਸੰਗਤ ਉੱਥੇ ਬਹੁਤ ਸਿੱਖ ਹੋਈ ਸੀ, ਇਸ ਵਿੱਚ ਸੰਸਾ ਨਹੀਂ ਹੈ। ਨਾਲੇ ਸਾਰੀ ਰਸੋਈ ਦਾ ਇਹ ਲੂਣ ਹੈ। ਪਤਾ ਨਹੀਂ ਦਾਲ ਕਿੰਨੀਆਂ ਭਾਜੀਆਂ ਅਥਵਾ ਖਿਚੜੀ ਆਦਿ ਬਣਦੇ ਹੋਣ। ਫਿਰ ਇਹ ਰਸੋਈ ਹਰ ਰੋਜ਼ ਦੀ ਹੈ। ਰੋਜ਼ ਘੱਟ ਤੋਂ ਘੱਟ ਦੋ ਵੇਰੀ ਤਾਂ ਅੰਨ ਪੱਕਦਾ ਹੀ ਹੈ ਨਾ। ਹਕੀਕਤ ਰਾਹ ਮੁਕਾਮ ਵਿੱਚ 20 ਮਣ ਲੂਣ ਲਿਖਿਆ ਹੈ। ਜੇ ਇੱਕ ਮਣ ਨੂੰ 1 ਸੇਰ ਮੰਨੀਏ ਤਾਂ 20 ਮਣਾਂ ਦੇ 20 ਸੇਰ ਹੋਏ ਤੇ 20 ਸੇਰ ਲੂਣ ਇੱਕ ਛਟਾਂਕ ਦੇ ਹਿਸਾਬ ਨਾਲ, ਇੱਕ ਛਟਾਂਕ ਸੇਰ ਦੇ ਹਿਸਾਬ ਨਾਲ 8 ਮਣ ਨਾਲ ਲਈ ਕਾਫੀ ਹੋਇਆ। ਫਿਰ 8 ਮਣ ਦਾਲ ਕਿੰਨੇ ਆਦਮੀ ਖਾ ਸਕਦੇ ਆ? ਵੀ 8 ਮਣ ਦਾਲ ਪੱਕ ਸਕਦੀ ਹੈ ਇਸ 20 ਮਣ ਜਾਂ ਕਹੀਏ 20 ਸੇਰ ਲੂਣ ਦੇ ਨਾਲ 8 ਮਣ ਦਾਲ ਪੱਕ ਸਕਦੀ ਹੈ। ਕਿੰਨੇ ਆਦਮੀ ਖਾ ਸਕਦੇ ਨੇ? 400 ਆਦਮੀ 1 ਮਣ ਦਾਲ ਖਾ ਲੈਣ ਜੇ। 400 ਆਦਮੀ 1 ਮਣ ਦਾਲ ਜੇ ਖਾਣ ਤਾਂ ਫਿਰ 8 ਮਣ 3200 ਆਦਮੀ ਲਗਭਗ ਦੋਹੀਂ ਵੇਲੀ ਖਾ ਸਕਦੇ ਆ। ਭਾਵ ਇੱਕ ਡੰਗ ਲਈ ਕੇਵਲ 1600 ਆਦਮੀ ਆਏ। ਇਹ ਕੁਛ ਬੜੀ ਗਿਣਤੀ ਨਹੀਂ ਹੈ। 1600 ਆਦਮੀ, ਇੱਕ ਵਾਰੀ 1600 ਆਦਮੀ ਤਾਂ ਪ੍ਰਸ਼ਾਦਾ ਛਕਦਾ ਹੀ ਹੋਊਗਾ ਨਾ ਉੱਥੇ, ਕਿਉਂਕਿ ਸੰਗਤ ਬਹੁਤ ਕਾਇਮ ਹੋ ਗਈ ਸੀ ਮਹਾਰਾਜ ਜੀਆਂ ਦੀ। ਸੋ ਜਿਹੜਾ ਲਿਖਿਆ ਨਾ 20 ਮਣ ਲੂਣ ਹਰ ਰੋਜ਼ ਲੱਗਦਾ ਹੈ, ਇਹਦੇ ਤੇ ਸ਼ੰਕਾ ਨਹੀਂ ਕਰਨੀ। ਹੁਣ ਅੱਜ ਵਾਲਾ ਕੰਮ ਨਹੀਂ ਵੀ 40 ਕਿਲੋ ਦਾ ਇੱਕ ਮਣ, ਫਿਰ ਤਾਂ 800 ਕਿਲੋ ਲੂਣ ਹੋ ਗਿਆ ਇਕੱਲਾ। ਇਉਂ ਨਹੀਂ ਹੈ। ਮਣ ਦਾ ਮਤਲਬ 1 ਸੇਰ।
ਸੋ 20 ਸੇਰ ਲੂਣ ਇੱਕ ਛਟਾਂਕ ਸੇਰ ਦੇ ਹਿਸਾਬ ਨਾਲ 8 ਮਣ ਦਾਲ ਵਾਸਤੇ ਕਾਫੀ ਹੋਇਆ। ਸੋ ਨੇਕਾ ਪਟਣ ਬੀਜਾ ਨਗਰ ਤੇ 31 ਕੋਸ ਹੈ। ਘਰ ਭਾਟੜਿਆਂ ਕੇ ਬੇਗਪੁਰ ਤੇ ਬੀਜਾਪੁਰ ਕੋਸ 80 ਹੈ। ਅਰੋਗ ਪੇਟ ਹੈ। ਤਹਾਂ ਸੰਗਤ ਚੰਗੇ ਭਾਟੜੇ ਕੀ ਹੈ। ਤਿਸ ਕੀ ਗਿਰਦ ਨਿਵਾਹੀ ਸਿੱਖ ਸੰਗਤ ਬਹੁਤ ਹੈ। ਗਿਰਦ ਨਿਵਾਹੀ ਦਾ ਮਤਲਬ ਆਲੇ ਦੁਆਲੇ। ਔਰ ਭਾਟੜਿਆਂ ਦੇ ਘਰ ਤੇ ਕਜਲੀ ਬਨ ਕੋਸ 80 ਹੈ। ਤਿਰਿਆ ਰਾਜ ਹੈ, ਮਤਲਬ ਔਰਤਾਂ ਦੀ ਪ੍ਰਧਾਨਗੀ ਹੈ, ਔਰਤਾਂ ਦਾ ਰਾਜ ਹੈ। ਤਹਾਂ ਵੀ ਗੁਰੂ ਬਾਬੇ ਕਾ ਦੇਹੁਰਾ ਹੈ। ਸੰਗਤ ਭਾਟੜਿਆਂ ਕੇ ਜੁੜਦੀ ਹੈ। ਉੱਥੇ ਗੁਰੂ ਸਿੱਧਾਂ ਨਾਲ ਗੋਸ਼ਟ ਕਰਕੇ ਪੂਜਾ ਖਿੱਚ ਲੀਤੀ ਹੈ ਸੂ। ਤਬ ਸਿੱਧ ਗੁਰੂ ਕਾ ਜੋਰ ਅਜਮਾਏ ਕੈ ਪੈਰੀਂ ਆਏ ਪਏ ਹੈਨ। ਇਸ ਥਾਉ ਕਾ ਨਾਉ ਕਜਲੀ ਬਨ ਤ੍ਰਿਆ ਰਾਜ ਹੈ, ਤਹਾਂ ਵੀ ਸੰਗਤ ਹੈ। ਸੋ ਸਾਧ ਸੰਗਤ ਜੀ, ਇਹ ਰਾਜੇ ਸ਼ਿਵਨਾਭ ਦੇ ਇਲਾਕੇ ਦਾ, ਉਹਦੇ ਰਾਜ ਦਾ ਹਾਲ ਲਿਖਿਆ ਹੈ। ਸੋ ਬਾਕੀ ਇਤਿਹਾਸ ਆਪਾਂ ਕੱਲ੍ਹ ਨੂੰ ਸਰਵਣ ਕਰਾਂਗੇ, ਜਿਸ ਦੇ ਵਿੱਚ ਭਰਥਰੀ ਜੋਗੀ ਦੇ ਨਾਲ ਮਹਾਰਾਜ ਜੀਆਂ ਦੀ ਮੁਲਾਕਾਤ ਹੁੰਦੀ ਹੈ, ਗੱਲਬਾਤ ਕੀ ਹੁੰਦੀ ਹੈ, ਜੋਗੀਆਂ ਨੂੰ ਕਿਵੇਂ ਮਹਾਰਾਜ ਸੁਮੱਤੇ ਲਾਉਂਦੇ ਆ, ਗੱਲ ਉਹ ਮੰਨਦੇ ਸੁਣਦੇ ਹਨ ਕਿ ਨਹੀਂ, ਇਹ ਸਾਰਾ ਇਤਿਹਾਸ ਆਪਾਂ ਕੱਲ੍ਹ ਨੂੰ ਸੁਣਾਂਗੇ। ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।